ਸਰ, ਅੱਜ ਇੱਧਰ ਜਿਹੜੀ ਚੈਕਿੰਗ ਕੀਤੀ ਗਈ ਹੈ ਸਕੂਲ ਬੱਸਾਂ ਦੀ?
ਅੱਜ ਅਸੀਂ ਸਰਕਾਰੀ ਕੰਨਿਆ ਸੈਕੰਡਰੀ ਸਕੂਲ ਰੇਲਵੇ ਮੰਡੀ ਹੁਸ਼ਿਆਰਪੁਰ ਦੇ ਵਿੱਚ, ਜਿਹੜਾ ਲੜਕੀਆਂ ਦਾ ਸਕੂਲ ਹੈ, ਉੱਥੇ ਬੱਸਾਂ ਦੀ ਸਰਪ੍ਰਾਈਜ਼ ਚੈਕਿੰਗ ਕਰਨ ਵਾਸਤੇ ਆਏ ਹਾਂ। ਇਹਦੇ ਦੋ ਕਾਰਨ ਆ। ਇੱਕ ਕਾਰਨ ਤੇ ਇਹ ਹੈ ਕਿ ਅਵੇਅਰਨੈਸ ਵਾਸਤੇ ਵੀ ਕਿਸੇ ਨੂੰ ਪਤਾ ਨਾ ਲੱਗੇ ਵੀ ਕਿਸ ਟਾਈਮ ਸਾਡੀ ਜਿਹੜੀ ਬੱਸ ਹੈ ਚੈੱਕ ਹੋ ਸਕਦੀ ਹੈ। ਤੇ ਨੰਬਰ 2, ਇਸ ਟਾਈਮ ਜਿਹੜਾ ਗਰਮੀ ਦਾ ਬਹੁਤ ਮੌਸਮ ਹੈ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਅਗਰ ਅਸੀਂ ਬੱਚਿਆਂ ਨੂੰ ਰਸਤੇ ਵਿੱਚ ਰੋਕ ਕੇ ਚੈੱਕ ਕਰਦੇ ਹਾਂ ਤੇ ਬੱਸ ਨੂੰ ਚੈੱਕ ਕਰਦੇ ਹਾਂ, ਜੇ ਜਲਦੀ ਤੋਂ ਜਲਦੀ ਵੀ ਕਰੀਏ ਤਾਂ ਵੀ 5-7 ਮਿੰਟ ਜਿਹੜੇ ਆ ਲੱਗ ਜਾਂਦੇ, ਪਰ ਉਸ ਟਾਈਮ ਬੱਚਿਆਂ ਨੂੰ ਬਹੁਤ ਗਰਮੀ ਲੱਗਦੀ ਹੈ, ਛੋਟੇ ਬੱਚੇ ਹੁੰਦੇ ਆ, ਇਸ ਕਰਕੇ ਆਪਾਂ ਇਹਨਾਂ ਨੂੰ ਰਸਤੇ ਵਿੱਚ ਚੈੱਕ ਨਹੀਂ ਕਰਦੇ। ਤੇ ਬਾਕੀ ਰਹੀ ਗੱਲ, ਜਿਹੜਾ ਅਸੀਂ ਅੱਜ ਸਰਕਾਰੀ ਕੰਨਿਆ ਸੈਕੰਡਰੀ ਸਕੂਲ ਰੇਲਵੇ ਮੰਡੀ ਨੂੰ ਚੈੱਕ ਕੀਤਾ, ਇਹਦੇ ਵਿੱਚ ਅਸੀਂ ਸਾਰੀਆਂ ਬੱਸਾਂ ਚੈੱਕ ਕੀਤੀਆਂ। ਸਾਨੂੰ ਟ੍ਰੈਫਿਕ ਰੂਲਾਂ ਦੇ ਮੁਤਾਬਕ ਜੋ ਜੋ ਚੀਜ਼ ਚਾਹੀਦੀ ਹੈ, ਜਿੱਦਾਂ ਫਾਇਰ ਬ੍ਰਿਗੇਡ ਦਾ ਛੋਟਾ ਬਾਕਸ ਵਗੈਰਾ ਤੇ ਐਮਰਜੈਂਸੀ ਜਿਹੜੀ ਹੈਗੀ ਹੈ ਫਸਟ ਏਡ ਕਿੱਟ ਹੈ, ਡਰਾਈਵਿੰਗ ਲਾਇਸੈਂਸ ਹੈ, ਤੇ ਬੱਸ ਦੇ ਵਿੱਚ ਜਿੱਦਾਂ ਲੜਕੀਆਂ ਦਾ ਸਕੂਲ ਹੋਣ ਕਰਕੇ ਇੱਕ ਲੇਡੀਜ਼ ਨਾਲ ਚਾਹੀਦੀ ਹੈ, ਉਹ ਵੀ ਹੈਗੀ ਹੈ। ਥੋਰੋਲੀ ਚੈੱਕ ਕੀਤੀ ਔਰ ਜਿੰਨੇ ਡਰਾਈਵਰ ਚੈੱਕ ਕੀਤੇ ਆ, ਇਹਨਾਂ ਕੋਲ ਸਕੂਲ ਦੀ ਬੱਸ ਚਲਾਉਣ ਤੋਂ 5-5 ਸਾਲ ਦਾ ਜਿਹੜਾ ਪਹਿਲਾ ਡਰਾਈਵਿੰਗ ਦਾ ਜੋ ਤਜਰਬਾ ਆ, ਉਹ ਇਹਨਾਂ ਦੇ ਕੋਲ ਹੈ। ਸਾਰੇ ਤਜਰਬਾਕਾਰ ਜਿਹੜੇ ਆ ਡਰਾਈਵਰ ਆ। ਸਾਨੂੰ ਬਹੁਤ ਵਧੀਆ ਲੱਗਾ। ਇਹਦੇ ਨਾਲ ਨਾਲ ਅਸੀਂ ਸਾਰੇ ਸਕੂਲ ਦੇ ਜਿਹੜੇ ਪ੍ਰਿੰਸੀਪਲ ਸਾਹਿਬਾਨ ਆ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਪਲੀਜ਼ ਜਿਹੜਾ ਸਰਕਾਰੀ ਕੰਨਿਆ ਸੈਕੰਡਰੀ ਸਕੂਲ ਰੇਲਵੇ ਮੰਡੀ ਹੈ, ਪਲੀਜ਼ ਇਸ ਚੀਜ਼ ਤੋਂ ਸਾਰੇ ਸਿੱਖੋ ਕਿ ਜਿਹੜੀਆਂ ਤੁਹਾਡੀਆਂ ਬੱਸਾਂ, ਉਹਦੇ ਵਿੱਚ ਪ੍ਰੋਪਰ ਫਸਟ ਏਡ ਕਿੱਟ ਹੋਵੇ। ਹੋਰ ਜੋ ਕੈਮਰੇ ਲੱਗੇ ਆ, ਅਸੀਂ ਕੈਮਰੇ ਵੀ ਦੇਖੇ ਆ, ਇਹਨਾਂ ਦੇ ਕੈਮਰੇ ਹੈਗੇ ਚਿੱਪ ਵਾਲੇ, ਉਹ ਸਾਡੇ ਸਾਹਮਣੇ ਡਰਾਈਵਰ ਨੇ ਸਾਨੂੰ ਚਾਲੂ ਕਰਕੇ ਦਿਖਾਇਆ ਕਿ ਸਾਰਿਆਂ ਜਿਹੜੇ ਸਕੂਲਾਂ ਦੇ ਹੈਗੇ ਆ ਕੈਮਰੇ, ਇਹ ਚੱਲਦੇ ਹੋਣੇ ਚਾਹੀਦੇ ਆ, ਫਸਟ ਏਡ ਕੋਲ ਹੋਣੀ ਚਾਹੀਦੀ ਹੈ। ਨਾਲ ਇਹ ਵੀ ਬੇਨਤੀ ਕੀਤੀ ਹੈ ਵੀ ਅਗਰ ਕੋਈ ਬੱਚਾ ਅਚਾਨਕ ਕਿਸ ਵੇਲੇ ਕੋਈ ਬਿਮਾਰ ਵੀ ਹੋ ਜਾਂਦਾ ਹੈ ਤੇ ਡਰਾਈਵਰ ਤੇ ਕੰਡਕਟਰ ਜਾਂ ਜਿਹੜੀ ਨਾਲ ਇੱਕ ਲੇਡੀ ਜੇ ਬੱਚਿਆਂ ਦੀ ਸਹੂਲਤ ਵਾਸਤੇ ਆ, ਉਹ ਕਦੇ ਵੀ ਉਹਨੂੰ ਮੈਡੀਸਨ ਜਿਹੜੀ ਹੈ ਨਹੀਂ ਦੇਣਗੇ। ਮੈਡੀਸਨ ਜਿਹੜੀ ਦੇਣੀ ਹੈ, ਉਹ ਪੇਰੈਂਟਸ ਨੂੰ ਫੋਨ ਕਰਕੇ ਦੱਸ ਕੇ ਉਹਨਾਂ ਦੀ ਹਾਜ਼ਰੀ ਵਿੱਚ ਬੱਚੇ ਨੂੰ ਜਿਹੜੀ ਹੈ ਮੈਡੀਸਨ ਉਹ ਦਵਾਈ ਜਾਵੇ। ਤੇ ਹੋਰ ਹਰ ਤਰ੍ਹਾਂ ਜੋ ਬੱਚਿਆਂ ਨੂੰ ਇਸ ਟਾਈਮ ਜੋ ਸੁੱਖ ਸਹੂਲਤਾਂ ਚਾਹੀਦੀਆਂ ਬੱਸਾਂ ਦੇ ਵਿੱਚ, ਉਹ ਸਾਰੀਆਂ ਇਸ ਸਕੂਲ ਵੱਲੋਂ ਦਿੱਤੀਆਂ ਜਾ ਰਹੀਆਂ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਪਲੀਜ਼ ਸਾਰੇ ਹੁਸ਼ਿਆਰਪੁਰ ਦੇ, ਸਾਰੇ ਪੰਜਾਬ ਦੇ ਜਿਹੜੇ ਸਕੂਲ ਹੈ, ਇਸ ਸਕੂਲ ਨੂੰ ਕਾਪੀ ਕਰਕੇ ਤੇ ਜਿਹੜੇ ਟ੍ਰੈਫਿਕ ਰੂਲ ਹੈ ਉਹਦੀ ਪਾਲਣਾ ਕਰਨ ਜੀ।
ਸਰ, ਕਈ ਬੱਸਾਂ ਦੇਖੀਆਂ ਗਈਆਂ ਜਿਹਦੇ ਵਿੱਚ ਜਿੰਨੀਆਂ ਸੀਟਾਂ ਹੁੰਦੀਆਂ ਉਹ ਤੋਂ ਵੱਧ ਬੱਚੇ ਹੁੰਦੇ ਆ ਜਾਂ ਅਟੈਂਡੈਂਟ ਨਹੀਂ ਹੁੰਦਾ ਨਾਲ, ਜਿੱਦਾਂ ਇੱਕ ਤਾਂ ਅਟੈਂਡੈਂਟ ਨੇ ਬੱਚਿਆਂ ਦੇ ਅਟੈਂਡੈਂਟ ਹੈਗਾ। ਕਈ ਵਾਰੀ ਆਪਾਂ ਦੇਖਦੇ ਆਟੋ ਜਿਹੜੇ ਆ, ਜਿਹੜੇ ਆਟੋ ਆ, ਉਹ ਓਵਰ ਯਾਨੀ ਕਿ ਸਪੀਡ ਹੁੰਦੇ ਨੇ, ਵੱਧ ਬੱਚੇ ਹੁੰਦੇ।
ਉਹ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਆਟੋ ਆ, ਇਹ ਮੁਤਾਬਕ ਟ੍ਰੈਫਿਕ ਰੂਲ ਇਹ ਬੱਚਿਆਂ ਨੂੰ ਸਕੂਲ ਛੱਡਣ ਜਾਂ ਸਕੂਲ ਤੋਂ ਲੈ ਕੇ ਨਹੀਂ ਜਾ ਸਕਦੇ। ਬਾਕੀ ਰਹੀ ਗੱਲ ਕਿ ਓਵਰਲੋਡ, ਜਿੱਦਾਂ ਬੱਚਿਆਂ ਦੀ 42 ਸੀਟਾਂ ਤੇ ਉਹਦੇ ਵਿੱਚ ਵੱਧ ਬੱਚੇ ਬਿਠਾਏ ਆ, ਉਹਦੇ ਵਾਸਤੇ ਵੀ ਆਪਾਂ ਪ੍ਰਿੰਸੀਪਲ ਸਾਹਿਬ ਨਾਲ ਗੱਲ ਕਰ ਲਈ ਹੈ, ਜਿਨ੍ਹਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਤੁਸੀਂ ਕਹਿੰਦੇ ਜੀ ਮੇਰੇ ਸਕੂਲ ਤੋਂ ਕਦੇ ਵੀ ਤੁਹਾਨੂੰ ਇਹ ਕੰਪਲੇਂਟ ਜਿਹੜੀ ਹੈ ਨਹੀਂ ਆਊਗੀ। ਇੱਕ ਦੋ ਸਕੂਲਾਂ ਦੀ ਕੰਪਲੇਂਟ ਹੈਗੀ ਹੈ, ਪਲੀਜ਼ ਉਹਨਾਂ ਨੂੰ ਵੀ ਆਪਾਂ ਮਿਲ ਕੇ ਵਾਰਨਿੰਗ ਦੇ ਦਾਂਗੇ ਕਿ ਤੁਸੀਂ ਬੱਚੇ ਨੂੰ ਪ੍ਰੋਪਰ ਉਹਦੀ ਹਾਈਟ ਦੇ ਮੁਤਾਬਕ, ਉਹਦੇ ਸਰੀਰ ਦੇ ਵਜੂਦ ਦੇ ਮੁਤਾਬਕ ਉਹਨੂੰ ਬੈਠਣ ਨੂੰ ਸੀਟ ਦਿਓ। ਜ਼ਿਆਦਾ ਬੱਚੇ ਬੱਸ ਦੇ ਵਿੱਚ ਨਾ ਬਿਠਾਓ, ਤਾਂ ਜੋ ਗਰਮੀ ਦਾ ਮੌਸਮ ਹੋਣ ਕਰਕੇ ਬੱਚਿਆਂ ਨੂੰ ਕੋਈ ਦਿੱਕਤ ਜਿਹੜੀ ਹੈ ਨਾ ਆਵੇ। ਧੰਨਵਾਦ।
ਸਰ, ਇਹ ਟ੍ਰੈਫਿਕ ਪੁਲਿਸ ਵੱਲੋਂ ਜਿਹੜੀ ਹੈ ਚੈਕਿੰਗ ਕੀਤੀ ਗਈ ਹੈ ਤੁਹਾਡੇ ਸਕੂਲ ਦੀਆਂ ਬੱਸਾਂ ਦੀ, ਕੀ ਕਹਿਣਾ ਚਾਹੁੰਦੇ ਹੋ?
ਨਮਸਕਾਰ। ਅੱਜ ਸਾਡੇ ਸਕੂਲ ਦੇ ਵਿੱਚ ਜਿਹੜੇ ਟ੍ਰੈਫਿਕ ਇੰਚਾਰਜ ਸਾਹਿਬਾਨ ਸਾਡੇ ਸੁਭਾਸ਼ ਭਗਤ ਜੀ ਅੱਜ ਹਾਜ਼ਰ ਹੋਏ ਨੇ ਔਰ ਜਿਹੜੇ ਸਕੂਲ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਚਲਾਈਆਂ ਗਈਆਂ ਬੱਸਾਂ, ਉਹਨਾਂ ਦੀ ਇਹਨਾਂ ਨੇ ਚੈਕਿੰਗ ਕੀਤੀ ਹੈ। ਉਸ ਦੇ ਵਿੱਚ ਸਾਰੇ ਹੀ ਸਾਰੇ ਜਿਹੜੇ ਨਿਯਮਾਂ ਅਨੁਸਾਰ ਸਭ ਕੁਝ ਠੀਕ ਪਾਇਆ ਗਿਆ। ਉਸ ਦੇ ਲਈ ਮੈਂ ਭਗਤ ਸਾਹਿਬ ਦਾ ਵੀ ਧੰਨਵਾਦ ਵੀ ਕਰਦਾ ਹਾਂ, ਕਿਉਂਕਿ ਇਹਨਾਂ ਨੇ ਸਾਨੂੰ ਜਾਗਰੂਕ ਵੀ ਕੀਤਾ ਹੈ ਕਿ ਆਇੰਦਾ ਕਿਸੇ ਤਰ੍ਹਾਂ ਦੀ ਜੇ ਕਮੀ ਪੇਸ਼ੀ ਹੋਵੇ ਤਾਂ ਅਸੀਂ ਉਸ ਨੂੰ ਬੱਸ ਵਾਲੇ ਨੂੰ ਵੀ ਇੰਸਟਰਕਸ਼ਨ ਦੇ ਸਕਦੇ ਹਾਂ। ਬਾਕੀ ਸਾਡੇ ਸਕੂਲ ਦੇ ਵਿੱਚ ਬੱਸਾਂ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਹੈ, ਫਾਇਰ ਐਕਸਟਿੰਗੁਇਸ਼ਰ ਹੈ, ਲੇਡੀ ਅਟੈਂਡੈਂਟ ਵੀ ਨਾਲ ਹੈ ਔਰ ਕਿਸੇ ਵੀ ਤਰ੍ਹਾਂ ਦੀ ਬੱਚਿਆਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਸਾਡੇ ਸਕੂਲ 'ਚ ਲਗਭਗ ਪੰਜ ਬੱਸਾਂ ਵੱਖਰੇ ਵੱਖਰੇ ਰੂਟਾਂ ਤੋਂ ਚੱਲ ਰਹੀਆਂ ਤੇ ਉਹ ਸਾਰੀਆਂ ਬੱਸਾਂ ਜਿਹੜੀਆਂ ਹੈਗੀਆਂ, ਉਹ ਬੱਚਿਆਂ ਨੂੰ ਬੜੀ ਸੇਫਲੀ ਸਕੂਲ ਦੇ ਅੰਦਰੋਂ ਵੀ ਲੈ ਕੇ ਜਾਂਦੀਆਂ ਤੇ ਅੰਦਰ ਹੀ ਲੈ ਕੇ ਆਉਂਦੀਆਂ।
ਸਰ, ਬਾਕੀ ਸਕੂਲਾਂ ਲਈ ਜਾਂ ਪੇਰੈਂਟਸ ਲਈ ਕੋਈ ਮੈਸੇਜ ਤੁਸੀਂ ਦੇਣਾ ਚਾਹੋਗੇ?
ਪੇਰੈਂਟਸ ਲਈ ਜੀ ਇਹੀ ਮੈਸੇਜ ਹੈ ਕਿ ਪੰਜਾਬ ਸਰਕਾਰ ਵੱਲੋਂ ਬਹੁਤ ਸੋਹਣਾ ਉਪਰਾਲਾ ਹੈ ਕਿ ਲੜਕੀਆਂ ਦੇ ਸਕੂਲਾਂ ਦੇ ਲਈ ਸਾਨੂੰ ਉਹਨਾਂ ਨੇ ਬੱਸਾਂ ਦਿੱਤੀਆਂ ਹੈ ਤੇ ਜਿਸ ਦੇ ਵਿੱਚ ਹਰ ਪੇਰੈਂਟਸ ਨੂੰ ਚਾਹੀਦਾ ਕਿ ਆਟੋ ਵਗੈਰਾ ਦਾ ਪ੍ਰਯੋਗ ਛੱਡ ਕੇ, ਜਿਵੇਂ ਕਿ ਸਰ ਨੇ ਕਿਹਾ, ਸਕੂਲ ਬੱਸ ਦਾ ਪ੍ਰਯੋਗ ਕਰਨ। ਸਾਡੇ ਕੋਲ ਜਿਸ ਤਰ੍ਹਾਂ ਜਿਸ ਤਰ੍ਹਾਂ ਸਟਰੈਂਥ ਵਧੀ ਜਾਏਗੀ, ਅਸੀਂ ਉਸ ਹਿਸਾਬ ਨਾਲ ਆਪਣੇ ਡਿਪਾਰਟਮੈਂਟ ਦਾ ਸਹਿਯੋਗ ਲੈ ਕੇ ਅਸੀਂ ਬੱਸਾਂ ਹੋਰ ਵਧਾਵਾਂਗੇ। Thank you ਜੀ।